ਪਰਾਂ ਹੋਏ ਐਨ ਕਰ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਭ ਦਾ ਸਵਾਗਤ ਹੈ ਜੀ ਸਾਡੇ Mitti Di Khushboo channel ਤੇ।
ਠੀਕ ਹੈ, ਠੀਕ ਹੈ, ਲੰਘ ਗਿਆ, ਲੰਘ ਗਿਆ ਕਿ।
ਅੱਜ ਬਾਬਾ ਜੀ ਰੁੱਖ ਡਿੱਗਾ ਸੀ, ਉਹਦੇ ਥੱਲਿਓਂ ਟਾਹਣ ਕੱਢ ਰਹੇ ਆ।
ਥੋੜਾ ਪਰਾਂ ਰੱਖ, ਪਰਾਂ ਰੱਖ ਕੇ ਖੜ। ਹਾਂ, ਐਨ ਵੜਦੇ ਵੜਦੇ ਐਨ ਚੱਲ, ਵੜਦੇ ਆਉਣ, ਵੜਦੇ ਆਉਣ।
ਇਹ ਸਾਰੀ ਜਗ੍ਹਾ ਪਾਣੀ ਦੇ ਨਾਲ ਭਰੀ ਹੋਈ ਸੀ।
ਮੋੜ ਕੇ ਲੈ ਆ।
ਇੱਥੇ ਬੰਨ੍ਹਦੇ ਸੀ ਡੰਗਰ। ਹੁਣ ਟਰੈਕਟਰ ਨਾਲ ਸਾਰੀ ਜਗ੍ਹਾ ਸੈੱਟ ਕਰ ਰਹੇ ਨੇ।
ਐਂ ਬੈਗ ਖੜ ਕੇ ਲੈ ਜਾ। ਇੱਕ ਮਿੰਟ। ਖਲੋਇਆ, ਖਲੋਇਆ, ਚੱਲ ਹੁਣ, ਚੱਲ ਆਉਣ ਦੇ। ਪਰਾਂ ਹੋ ਜਾ, ਪਰਾਂ ਹੋ ਜਾ। ਮੈਂ ਗਿੱਲੀ ਬੜੀ ਸੀ, ਦੋ ਦਿਨ ਹੋ ਗਏ ਫੋਲੀ ਨੂੰ ਇਹਨੂੰ।
ਅੱਛਾ ਜੀ।
ਤੇ ਮੈਂ ਅੱਜ ਨੂੰ ਬੱਤਰ ਆ ਗਈ ਹੈ ਤੇ ਪਾੜ ਲਾ ਕੇ ਨਾ ਤੇ ਸੁਹਾਗਾ ਮਾਰ ਕੇ ਅੱਜ ਬਰਸਨ ਇਹਦੇ ਬੀਜ ਦੀ ਏ। ਕੱਲ੍ਹ ਨੂੰ ਬੱਤੀ ਆਉਣੀ ਆ ਤੇ ਕੱਲ੍ਹ ਨੂੰ ਬਰਸਨ ਜਿਹੜਾ ਰਲਾ ਦੀ ਇਹਦੇ ਵਿੱਚ। ਅੱਜ ਮੈਂ ਚੌਦਾਂ ਦਿਨ ਚਲੇ ਗਿਆ ਅੱਸੂ ਹੈਂ।
ਹਾਂਜੀ।
ਹਾਂ, ਤੇ ਦਸ ਤੋਂ ਬਜਾਈ ਆਮ ਸ਼ੁਰੂ ਹੋ ਜਾਂਦੀ ਬਰਸਨ ਦੀ।
ਅੱਛਾ ਜੀ।
ਮੌਸਮ ਚੰਗਾ ਵਾ, ਹੁਣ ਵਧੀਆ ਉੱਗ ਪੈਣਾ ਵਾ। ਨਾਲੇ ਪੱਠੇ ਦੱਥੇ ਦਾ ਸਰਨ ਡੈ ਪਊਗਾ, ਪੱਠਾ ਦੱਥਾ ਹੈ ਨਹੀਂ ਆ ਕੋਈ। ਸਰੋਂ ਸਰੋਂ ਪਾਵਾਂਗੇ ਐਰਕਾਂ ਦੇ। ਅੱਗੇ ਇਹਨਾਂ ਦੇ ਨਾਲ ਸਾਗ ਵੀ ਖਾ ਲਈਦਾ, ਐਰਕਾਂ ਤੇ ਸਾਗ ਵੀ ਨਹੀਂ ਲੱਭਾ।
<laughs>
ਉਹ ਪਾਣੀ ਕਰਕੇ ਸਾਗ ਨਹੀਂ ਲੱਗਾ ਤੇ ਹੁਣ ਬਰਸਣ
ਐ ਪੈਲੀ ਚ ਵੀ ਹੋਇਆ ਸੀ ਝੋਨਾ ਖਰਾਬ?
ਪੱਠੇ ਇਹਦੇ ਚਰੀ ਸੀ।
ਚਰੀ ਸੀ?
ਹਾਂ।
ਉਹ ਖਰਾਬ ਹੋ ਗਈ ਕਿ ਵੱਢ ਲਈ ਸੀ?
ਨਹੀਂ, ਚਰੀ ਗਲ ਗਈ ਵਿੱਚ, ਚਰੀ ਮਕਈ ਸੀਗੀ ਵਿੱਚ ਵਾਹਵਾ ਦੇ ਵਿੱਚ ਚਰੀ ਪਾਈ ਬਾਹਰ, ਉਹ ਰਲਾ ਕੇ ਪੱਠੇ ਬੀਜੇ ਤੇ ਪੱਠੇ ਵਾਹਵਾ ਸੀ, ਲੱਕ ਲੱਕ ਪੱਠੇ ਹੈਗੇ ਸਾਰੇ ਵਿੱਚ ਹੀ ਗਲ ਗਏ ਤੇ।
ਅੱਛਾ।
ਹਾਂ।
ਤੇ ਉਹ ਫਿਰ ਤਵੀਆਂ ਦੇ ਨਾਲ ਤੁਸੀਂ ਨਾਲ ਹੀ ਵਾਹ ਦਿੱਤੇ?
ਉਹ ਤਵਿਆਂ ਦੇ ਵਿੱਚ ਥੱਲੇ ਗਲ ਹੀ ਗਏ, ਉਹ ਭੁੰਜੇ ਹੀ ਖਤਮ ਹੋ ਗਏ।
ਅੱਛਾ।
ਤਵੀਆਂ ਦੇ ਨਾਲ ਵਿੱਚੇ ਰਲ ਗਏ ਤੇ ਉਹ ਭੁੰਜੇ ਲੰਮੇ ਪੈ ਗਏ, ਗਲ ਗਏ ਤੇ ਹੁਣ ਤਵੀਆਂ ਫੇਰੀਆਂ ਤੇ ਉਹਦੇ ਨਾਲ ਵਿੱਚੇ ਮਿਲ ਗਿਆ ਵਿੱਚ ਜ਼ਮੀਨ ਦੇ ਵਿੱਚ ਹੀ।
ਹੁਣ ਜਿਵੇਂ ਆਪਣੀਆਂ ਪੈਲੀਆਂ ਗਲੀਆਂ ਐ, ਉਹਨਾਂ ਦਾ ਫਿਰ ਕੀ ਇਲਾਜ ਆ?
ਹਾਂਜੀ,
ਜਿਵੇਂ ਵੀ ਅੱਗ ਤੇ ਲਾਉਣ ਨਹੀਂ ਦੇਣੀ ਸਰਕਾਰ ਨੇ, ਨਾ ਹੀ ਉਹ ਵੱਢ ਸਕਦੇ ਆ, ਉਹ ਵੱਢਣ ਤੇ ਫਾਲਤੂ ਖਰਚਾ ਹੀ ਆ।
ਹਾਂ ਹਾਂ ਹਾਂ।
ਤੇ ਇਹੋ ਜਿਹੀਆਂ ਖਰਾਬ ਹੋਈਆਂ ਕਿ ਅਸੀਂ ਉਹ ਪਰਾਲੀ ਕੱਢ ਕੇ ਡੰਗਰਾਂ ਨੂੰ ਵੀ ਨਹੀਂ ਪਾ ਸਕਦੇ।
ਇਸ ਤਰ੍ਹਾਂ ਨਾ ਮਤਲਬ ਪੈਲੀ ਦੇ ਮਤਲਬ ਪਰਾਲ ਤੇ ਬੜਾ ਵਾ ਪੈਲੀਆਂ ਦੇ ਵਿੱਚ, ਤੇ ਇਹ ਆ ਵੀ ਨਾ ਤੇ ਉਹ ਲੂਸਣੇ ਆ ਤੇ ਨਾ ਉਹ ਜੇ ਉਹਨੂੰ ਕਟਰ ਫੇਰਾਂਗੇ ਕਈ ਛਾਪੇਗਾ ਫੇਰ ਉਹ ਸੜਨੀ ਆ। ਤੇ ਰਾਦਾ ਵੀ ਬਿਜਾਈ ਦਾ ਟਾਈਮ ਬੜਾ ਵਾ ਅਸਲੀ ਤੇ ਇਹਦਾ ਅਕਤੂਬਰ ਚੜ੍ਹਨੀ, ਇਹਦਾ ਪੰਜੀ ਤੋਂ ਬਿਜਾਈ ਸ਼ੁਰੂ ਆ। ਨਵੰਬਰ ਦਾ ਪਹਿਲਾ ਹਫ਼ਤਾ ਬਿਜਾਈ ਜਿਹੜੀ ਸਭ ਤੋਂ ਵਧੀਆ ਵਾ, ਪੰਦਰਾਂ ਨਵੰਬਰ ਤੱਕ ਬਿਜਾਈ ਦਾ ਟਾਈਮ ਵਧੀਆ ਵਾ।
ਇਹ ਇੱਕ ਤੁਸੀਂ ਆਂਦੇ ਹੁੰਦੇ ਹੋ ਕਿ ਜਿਵੇਂ ਕਿ ਨੌ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਦੇ ਵਿੱਚ ਵਿੱਚ ਅ, ਬੀਜਣੀ ਚਾਹੀਦੀ ਆ ਆਪਾਂ ਨੂੰ ਕਣਕ, ਉਹਦੇ ਨਾਲ ਇਹ ਵੀ ਝਾੜ ਆਪਣਾ ਵਧੀਆ ਨਿਕਲਦਾ ਹੈ। ਕਈ ਪਛੇਤਰੀ ਬੀਜਦੇ ਆ, ਕਹਿੰਦੇ ਵੀ ਇਹ ਕੋਈ ਗੱਲ ਨਹੀਂ, ਕਈ ਅਗੇਤਰੀ ਬੀਜ ਲੈਂਦੇ ਆ ਵੀ ਇਹ ਆਡਾ ਵੱਧ ਨਿਕਲ ਜੂਗਾ।
ਹਾਂ, ਉਹ ਨਾ ਉਹ ਨਾ ਗਰਮੀ ਦੇ ਮੌਸਮ ਦੇ ਹਿਸਾਬ ਨਾਲ ਕਣਕ ਦੀ ਬਿਜਾਈ ਵੀ ਹੁੰਦੀ ਆ। ਗਾ ਜਿਹੜੇ ਹੁਣ ਕਈ ਨਾ ਮਤਲਬ ਜ਼ਿਆਦਾ ਗੇਤਰੀ, ਇਹਦੇ ਦਾਣੇ ਕਾਲੇ ਪੈ ਜਾਂਦੇ, ਝਾੜ ਵੀ ਨਹੀਂ ਪੂਰਾ ਦਿੰਦੀ। ਤੇ ਐਰਕਾਂ ਉਸ ਤਰ੍ਹਾਂ ਜੇ ਹਿਸਾਬ ਨਾਲ ਮੌਸਮ ਦਾ ਜਾਪਦਾ ਤਾਂ ਮੌਸਮ ਐਰਕਾਂ ਅੱਗੇ ਨਾਲੋਂ ਮੌਸਮ ਛੇਤੀ ਠੰਡਾ ਹੋ ਜਾਣਾ ਵਾ।
ਅੱਛਾ, ਐਸਾ ਕਿਉਂ ਲੱਗਦਾ?
ਹਾਂ, ਮਤਲਬ
ਕਿਉਂਕਿ ਜੇ ਵੇਖੀਏ ਤੇ ਅਜੇ ਤੱਕ ਤੇ ਇੰਨੀ ਗਰਮੀ ਪੈ ਰਹੀ ਹੈ, ਨਹੀਂ ਤੇ।
ਗਰਮੀ ਆ ਨਾ ਉਹ ਕੱਲ੍ਹ ਦੀ ਸ਼ੁਰੂ, ਪਰਸੋਂ ਆ ਮਤਲਬ ਦੋ ਤਿੰਨ ਦਿਨ ਪੱਛੋਂ ਵਗਦੀ, ਪੱਛੋਂ ਜਿੱਦਣ ਜੇ ਪੱਛੋਂ ਵਗਦੀ, ਪੱਛੋਂ ਨਾਲ ਮੌਸਮ ਠੰਡਾ ਹੁੰਦਾ ਵਾ। ਹਾਂ, ਤੇ ਜੇ ਜੇ ਤੇ ਮਤਲਬ ਵੀ ਪੱਛੋਂ ਵਗਦੀ ਰਹੀ ਜਿਸ ਤਰ੍ਹਾਂ ਅੱਗੇ ਵਗਦੀ ਰਹੀ ਹੈ, ਫਿਰ ਤੇ ਮੌਸਮ ਜਿਹੜਾ ਵਾ ਭਾਵੇਂ ਇਹਦੀ ਪੰਜੀ ਤੋਂ ਬਜਾਈ ਜਿਹੜੀ ਕਣਕ ਦੀ ਬਹੁਤ ਵਧੀਆ ਸਮਾਂ ਢੁਕਵਾਂ ਵਾ।
ਅੱਛਾ।
ਬੀਆਂ ਦੇ ਹਿਸਾਬ ਨਾਲ ਵਾ, ਜਿਹੜੇ ਬੀਜ ਗੇਤਰੇ ਮਤਲਬ ਬੀਜਣ ਵਾਲੇ ਉਹਨਾਂ ਦੀ ਬਿਜਾਈ ਪੰਜੀ ਅਕਤੂਬਰ ਤੋਂ ਕਰ ਦਿਓ, ਤੇ ਜਿਹੜੇ ਥੋੜ੍ਹੇ ਲੇਟ ਹੈ ਉਹਦੀ ਮਤਲਬ ਵੀ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਕਰ ਦਿਓ।
ਅੱਛਾ ਜੀ।
ਹਾਂ, ਤੇ ਜਿੱਦਾਂ ਹੁਣ ਤੇਤੀ ਛਿਆਸੀ ਹੁੰਦੀ, ਉਹ ਹੋਰ ਲੇਟ ਕਰ ਦਿਓ, ਲੇਟ ਵੀ ਝਾੜ ਚੰਗਾ ਦੇ ਜਾਂਦੀ।
ਅੱਛਾ ਅੱਛਾ।
ਤੀਹ ਛਿਆਸੀ। ਹਾਂ,
ਇਹਨੂੰ ਫਿਰ ਇੱਕ ਹਿਸਾਬ ਦਾ ਤੁਸੀਂ ਦੂਜਾ ਤੀਜਾ ਪਾੜ ਦੇ ਰਹੇ ਪੈਲੀ ਨੂੰ।
ਇਹਨੂੰ ਦੋ ਰਲਾਂ ਦੇ ਅੱਗੇ ਲਾਏ ਤੇ ਆ ਤੇਰ ਲੱਗ ਚੱਲੀ। ਹੁਣ ਇਹਨੂੰ ਅੱਜ ਸ਼ਾਮਾਂ ਨੂੰ ਸੁਹਾ ਦਾਂਗੇ ਨਾ, ਤੇ ਸੁਹਾ ਕੇ ਤੇ ਵੱਟ ਕਿਆਰਾ ਕਰਕੇ ਤੇ ਤੇ ਸਵੇਰੇ ਬਰਸਣ ਜਿਹੜਾ ਰਲਾ ਦਾਂਗੇ।
ਅੱਛਾ।
ਕਿਉਂਕਿ ਬਰਸਣ ਜਿਹੜਾ ਇਹ ਨਾ ਦੋਵਾਂ ਦਿਨਾਂ ਹੁਣ ਬੀਜਿਆ ਜਾਵੇ, ਕਿਉਂ ਮੌਸਮ ਦਾ ਪਤਾ ਕੋਈ ਨਹੀਂ।
ਜੀ।
ਛੇ ਤਰੀਕ ਨੂੰ ਮੌਸਮ ਖਰਾਬ ਦੱਸਦੇ, ਬਾਰਿਸ਼ ਵੀ ਦੱਸੀ ਆ।
ਅੱਛਾ।
ਹਾਂ, ਤੇ ਇਹ ਵੀ ਜੇ ਬੀਜਿਆ ਹੋਊ ਹੁਣ ਤੇ ਫਿਰ ਬਰਸਣ ਇਹ ਪਹਿਲਾਂ ਪਹਿਲਾਂ ਉੱਗ ਪਊਗਾ। ਤੇ ਮੌਸਮ ਚੰਗਾ ਵਾ, ਬਰਸਨ ਉੱਗ ਪਾਉਣਾ। ਹੁਣ ਮੌਸਮ ਬਰਸਨ ਦਾ ਬੜਾ ਵਧੀਆ ਟਾਈਮ ਆ, ਕਿਉਂਕਿ ਜਿਹੜੇ ਆਮ ਮਟਰਾਂ ਦੀ ਬਿਜਾਈ ਆ ਉਹ ਅੱਸੂ ਦੀ ਦਸ ਤੋਂ ਸ਼ੁਰੂ ਕਰੀਦੀ ਆ ਵੀ ਗਰਮੀ ਕਰਕੇ।
ਅੱਛਾ ਜੀ। ਅੱਛਾ ਜੀ।
ਹਾਂ, ਤੇ ਬਿਜਾਈ ਮਟਰਾਂ ਜਿਹੜੀ ਉਹ ਹੋਣ ਡਈ ਹੈ ਪੂਰੇ ਜ਼ੋਰ 'ਚ।
ਮੈਂ ਨਾ ਸੰਤਾਂ ਦੀ ਕਥਾ ਸੁਣਦਾ ਹੁੰਦਾ ਹਾਂ, ਸੰਤ ਮਸਕੀਨ ਜੀ ਦੀ।
ਹਾਂਜੀ ਹਾਂਜੀ।
ਉਹ ਹਮੇਸ਼ਾ ਗੱਲ ਕਰਦੇ ਸੀ ਵੀ ਕੋਈ ਵੀ ਚੀਜ਼ ਹੈ ਨਾ, ਉਹ ਸਮਾਂ ਮੰਗਦੀ ਆ, ਤੇ ਕੋਈ ਵੀ ਚੀਜ਼ ਹੈ ਨਾ, ਉਹ ਪੂਰੇ ਸਮੇਂ ਤੇ ਹੋਣੀ ਚਾਹੀਦੀ ਹੈ।
ਹੂੰ। ਮੰਗਦੀ ਮੰਗਦੀ।
ਜੇ ਸਮੇਂ ਤੇ ਹੋਵੇ, ਫਲ ਫੇਰ ਹੀ ਮਿਲਦਾ ਹੈ। ਉਹ ਤੇ ਉਦਾਹਰਨ ਦਿੰਦੇ ਸੀ ਨਾਮ ਦੀ ਕਿ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੀਦਾ, ਜੋ ਅੰਮ੍ਰਿਤ ਵੇਲੇ ਫਲ ਆ ਉਹ ਦੂਜੇ ਵੇਲੇ ਨਹੀਂ, ਜਿਵੇਂ ਝੋਨੇ ਦੇ ਟਾਈਮ ਤੇ ਕਣਕ ਦਾ ਫਲ ਨਹੀਂ। ਤਾਂਹੀਓ ਮੈਂ ਪੈਲੀਆਂ ਦੀ ਗੱਲ ਕਰ ਰਿਹਾ ਹਾਂ ਵੀ ਪੂਰੇ ਸਮੇਂ ਤੇ ਬੀਜਣੀ ਚਾਹੀਦੀ।
ਉਹ ਉਹ ਇਹ ਵੀ ਜਿਹੜੀ ਨਾ ਨਾਮ ਦੀ ਕਮਾਈ, ਇਹ ਵੀ ਮੌ ਟਾਈਮ ਨਾਲ ਹੁੰਦੀ ਆ। ਜਿੱਦਾਂ ਹੁਣ ਅੰਮ੍ਰਿਤ ਵੇਲੇ ਸੰਭਾਲ ਕੇ ਅੰਮ੍ਰਿਤ ਵੇਲੇ ਸੁਰਤੀ ਲੱਗ ਜਾਂਦੀ ਕਿ ਉਦੋਂ ਕਿਸੇ ਨੇ ਆਵਾਜ਼ ਨਹੀਂ ਮਾਰਨੀ, ਇਸ਼ਨਾਨ ਕਰਕੇ ਬਹਿਣਾ, ਲਾ ਕੇ ਚੌਂਕੜਾ simran ਕਰਨ, ਘੰਟਾ ਦੋ ਘੰਟੇ ਢਾਈ ਘੰਟੇ ਜਿੰਨਾ ਆਪਣੇ 'ਚ ਬਾਲਿਆ ਓਨਾ ਕਰ ਸਕਦਾ ਵਾ।
ਹਾਂ।
ਤੇ ਉਹ ਕਿਸੇ ਨੇ ਉਦੋਂ ਆਵਾਜ਼ ਨਹੀਂ ਦੇਣੀ। ਤੇ ਜਿਹੜਾ ਨਾਮ ਜਪਿਆ ਅੰਮ੍ਰਿਤ ਵੇਲੇ, ਇਹਦਾ ਤੇ ਫਲ ਬਹੁਤ ਜ਼ਿਆਦਾ ਪ੍ਰਾਪਤ ਹੁੰਦਾ ਨਾ।
ਹਾਂਜੀ।
ਅਸਲ 'ਤੇ ਜਿਹੜਾ ਸਿੱਖ ਆ ਨਾ ਕੋਈ, ਉਹਦਾ ਫਰਜ਼ ਬਣਦਾ ਵੀ ਮੈਂ ਤਿੰਨ ਵਜੇ ਉੱਠ ਕੇ ਇਸ਼ਨਾਨ ਕਰਾਂ। ਇਸ਼ਨਾਨ ਜਿਹੜਾ ਅੰਮ੍ਰਿਤਧਾਰੀ ਸਿੰਘ ਆ, ਉਹਦਾ ਪੰਜਾਂ ਪਿਆਰਿਆਂ ਪਹਿਲਾਂ ਕੇਸੀ ਇਸ਼ਨਾਨ ਚਾਹੀਦਾ।
ਹਾਂਜੀ ਹਾਂਜੀ।
ਕੇਸੀ ਇਸ਼ਨਾਨ ਕਰਕੇ ਬਹੁ, ਕਿਉਂਕਿ ਆਪਾਂ ਨੂੰ ਕੇਸਾਂ ਦੇ ਵਿੱਚ ਜਲ ਅੰਮ੍ਰਿਤ ਵੇਲੇ ਪਾਉਣਾ ਜ਼ਰੂਰੀ ਹੈ।
ਹਾਂਜੀ।
ਤੇ ਕੇਸੀ ਇਸ਼ਨਾਨ ਕਰਕੇ ਬਹੋਗੇ, ਬਾਣੀ ਪੜ੍ਹੋਗੇ, ਉਹਦੇ ਗਾੜੀ ਚਰਨਾਂ 'ਚ ਅਰਦਾਸ, ਕਿਹੜੀ ਚੀਜ਼ ਗੁਰੂ ਦੇ ਕੋਲ ਜਿਹੜੀ ਨਹੀਂ ਉਹ ਦਿੰਦਾ।
ਹਾਂਜੀ ਹਾਂਜੀ।
ਕਿੰਨੀਆਂ ਵੀ ਔਕੜਾਂ ਆ ਜਾਣ, ਕਿੰਨੀਆਂ ਵੀ ਮੁਸ਼ਕਲਾਂ ਆਣ, ਗੁਰੂ ਕੱਟ ਕੇ ਰੱਖ ਦਿੰਦਾ।
ਇੱਕ ਹੋਰ ਗੱਲ ਜੇ, ਜਦੋਂ ਮੈਂ ਪੜ੍ਹਦਾ ਸਾਂ ਆਪਣੀ ਬਾਰ੍ਹਵੀਂ ਕਲਾਸ 'ਚ, ਉਦੋਂ ਸਾਡੀ ਇੱਕ ਅੰਗਰੇਜ਼ੀ ਦੀ ਮੈਡਮ ਹੁੰਦੀ ਸੀ, ਤੇ ਉਹਨਾਂ ਦੇ ਪਰਿਵਾਰ 'ਚ ਕੋਈ ਪ੍ਰੋਬਲਮ ਚੱਲ ਰਹੀ ਹੋਏਗੀ।
ਹਾਂਜੀ ਹਾਂਜੀ।
ਉਹ ਮੈਨੂੰ ਆਂਦੇ ਵੀ ਇਹ, ਕਿਉਂਕਿ ਦਾੜੀ ਕੇਸ ਸੀ, ਸਰੂਪ ਮੇਰਾ ਸਿੱਖੀ ਦਾ ਸੀ ਪੂਰਾ।
ਹਾਂ ਹਾਂ ਹਾਂ।
ਬਾਕੀ ਨਿਆਣਿਆਂ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਕਿਵੇਂ ਵਾਲ ਕੱਟ ਲੈਂਦੇ ਨੇ, ਇੱਕ ਹਿਸਾਬ ਦੇ ਸਿਰ ਹੀ ਮਨਾਏ ਨੇ ਸਾਰੇ।
ਹਾਂਜੀ। ਹਾਂ
ਤੇ ਮੈਨੂੰ ਆ ਕੇ ਆਂਦੇ ਵੀ ਇਹ waheguru waheguru ਕਰਨਾ, ਆਪਣਾ ਮੂਲ ਮੰਤਰ ਜਪਣ ਦੇ ਨਾਲ ਦੁੱਖ ਘਟਦੇ ਆ।
ਹਾਂ ਹਾਂ
ਤੇ ਮੈਂ ਉਹਨਾਂ ਨੂੰ ਇਹੋ ਜਵਾਬ ਦਿੱਤਾ ਵੀ ਮੈਂ ਕਿਹਾ ਸਾਡੇ ਗੁਰੂ ਜਿਹੜੇ ਸੀ ਨਾ, ਉਹਨਾਂ ਤੋਂ ਵੱਡੇ ਕਿਹੜੇ ਹੋਣਗੇ ਤਪੀ।
ਹਾਂ
ਤੇ ਮੈਂ ਉਹ ਵੀ ਤਵੀਆਂ ਤੇ ਬੈਠੇ ਆ, ਉਹਨਾਂ ਨੇ ਵੀ ਤਸੀਹੇ ਝੱਲੇ ਆ। ਬਸ ਫਰਕ ਇਹ ਆ, ਨਾਮ ਜਪਣ ਦੇ ਨਾਲ ਤਵੀ ਤੇ ਬੈਠਿਆਂ ਵੀ ਮਜ਼ਾ ਆਉਂਦਾ।
ਹਾਂ।
ਕੋਈ ਦੁੱਖ ਨਹੀਂ ਲੱਗਦਾ ਫਿਰ। ਦੁੱਖ ਆਉਂਦਾ ਏ ਪਰ ਲੱਗਦਾ ਨਹੀਂ, ਮਹਿਸੂਸ ਨਹੀਂ ਹੁੰਦਾ।
ਪਤਾ ਗੱਲ ਕੀ ਆ, ਗੁਰੂਆਂ ਨੇ ਸਾਨੂੰ ਸੇਧ ਦੇਣ ਕਰਕੇ ਤਤੀਆਂ ਤਵੀਆਂ ਨੇ, ਤੇ ਗੁਰੂ ਕੋਲ ਪਾਵਰ ਹੈ ਨਹੀਂ, ਕੀ ਨਹੀਂ ਕਰ ਸਕਦਾ।
ਹਾਂਜੀ।
ਜੇ ਗੁਰੂ ਕਰਦਾ ਤੇ ਫਿਰ ਅਸੀਂ ਵੀ ਉਹੋ ਕੁਝ ਕਰਨਾ ਸੀ।
ਹਾਂਜੀ ਹਾਂਜੀ।
ਗੁਰੂ ਸਾਡਾ ਸਭ ਕੁਝ ਕਰ ਸਕਦਾ, ਸਿਰਫ ਉਹਨਾਂ ਜੇ ਉਹ ਕਰਦੇ ਫਿਰ ਅਸੀਂ ਉਸੇ ਤਰ੍ਹਾਂ ਹੀ ਕਰਨਾ ਹੈ।
ਹਾਂਜੀ।
ਕਿਉਂਕਿ ਗੁਰੂਆਂ ਨੇ ਸਾਨੂੰ ਧੀਰਜ ਦੇ ਨਾਲ ਰਹਿਣਾ, ਇਹਨੂੰ ਆਪਣੇ ਸਿਰ ਦੇ ਉੱਤੇ ਝੱਲਣ ਦੀ ਜਾਚ ਦੱਸੀ ਵੀ ਕੋਈ ਮੁਸੀਬਤ ਆਏ ਉਹਨੂੰ ਆਪਣੇ ਉੱਪਰ ਝੱਲ ਸਕਦੇ ਤੁਸੀਂ ਤੇ simran ਦੇ ਨਾਲ।
ਹਾਂਜੀ ਹਾਂਜੀ।
ਤੇ ਇਸ ਕਰਕੇ ਗੁਰੂਆਂ ਨੇ ਨਾਮ ਹੀ ਜਪਿਆ, ਨਾਮ ਜਪ ਕੇ ਇਹਨਾਂ ਚੀਜ਼ਾਂ ਦਾ ਜਿਹੜਾ ਮੁਕਾਬਲਾ ਕੀਤਾ ਵਾ। ਕੋਈ ਵੀ ਸਰਕਾਰ ਆਈ ਉਹਨਾਂ ਸਦਾਇਆ, ਪਰ ਇੱਕ ਨਾਮ ਦੇ ਨਾਲ ਉਹਨਾਂ ਨੇ ਉਹਨੂੰ ਕੱਟਿਆ ਵਾ।
ਹਾਂਜੀ।
ਇਹਦਾ ਇੱਥੇ ਲਾ ਦੀ ਹਲਾਂ ਇੱਕ ਬੰਨੇ, ਆਹੋ
ਹੱਲਾਂ ਪੈਲੀ 'ਚ ਵੱਜ ਚੁੱਕੀਆਂ ਨੇ, ਦੋਹਰ ਪਾੜ ਲੱਗ ਚੁੱਕੀ ਹੈ ਹੁਣ। ਇਹ ਮੌਕੇ ਤੇ ਉਸੇ ਵੇਲੇ ਨਹੀਂ ਲਾਈ, ਇਹ ਕੁਝ ਦਿਨ ਬਾਅਦ, ਪਹਿਲਾਂ ਗਿੱਲੀ ਸੀ, ਜਦੋਂ ਥੋੜੀ ਸੁੱਕ ਗਈ, ਵੱਤਰ ਚ ਆ ਗਈ ਪੈਲੀ, ਇਹ ਫਿਰ ਦੋਹਰ ਪਾੜ ਲਾਈ ਹੈ। ਇਹ ਅਸਲ 'ਚ ਪੈਲੀ ਬਰਸਨ ਵਾਸਤੇ ਤਿਆਰ ਕੀਤੀ ਜਾ ਰਹੀ ਹੈ।
ਸੁੱਟ ਦੇ ਠਾਂ।